ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਜਿੱਥੇ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਚਾਰ ਜ਼ੋਰਾਂ ਤੇ ਹੈ, ਪਰ ਉਧਰ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਵੀ ਭਾਜਪਾ ਆਗੂਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤੇ ਇਸੇ ਵਿਚਾਲੇ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਬੀਕੇਯੂ ਸਿੱਧੂਪੁਰ ਦੇ ਵੱਲੋਂ ਭਾਜਪਾ ਦੇ ਉਮੀਦਵਾਰ ਪਰਮਪਾਲ ਕੌਰ, ਜਿਨ੍ਹਾਂ ਦੀ ਰਿਹਾਇਸ਼ ਦੇ ਬਾਹਰ ਪਹੁੰਚ ਕੇ ਉਹਨਾਂ ਤੋਂ ਸਵਾਲ ਪੁੱਛੇ ਜਾਣੇ ਸਨ। ਦਰਅਸਲ ਇਹਨਾਂ ਕਿਸਾਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਜਦ ਕਿਸਾਨ ਅੰਦੋਲਨ ਦੇ ਦੌਰਾਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਸਮੇਤ ਕਈ ਮੰਗਾਂ ਤੇ ਸਹਿਮਤੀ ਬਣੀ ਸੀ, ਪਰ ਉਹਨਾਂ ਮੰਗਾਂ ਨੂੰ ਕੇਂਦਰ ਸਰਕਾਰ ਦੇ ਵੱਲੋਂ ਅਜੇ ਤੱਕ ਪੂਰਾ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਤੇਰਾਂ ਫਰਵਰੀ ਨੂੰ ਜਦ ਕਿਸਾਨ ਇੱਕ ਵਾਰ ਫਿਰ ਤੋਂ ਦਿੱਲੀ ਕੂਚ ਦੇ ਲਈ ਜਾਣ ਲੱਗੇ ਤਾਂ ਉਸੇ ਦਰਮਿਆਨ ਉਹਨਾਂ ਨੂੰ ਸ਼ੰਭੂ ਤੇ ਹੋਰ ਬਾਰਡਰਾਂ ਤੇ ਰੋਕ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਕਿ ਕਿਸਾਨ ਲਗਾਤਾਰ ਹੀ ਹੁਣ ਕੇਂਦਰ ਦੀ ਭਾਜਪਾ ਸਰਕਾਰ ਦਾ ਵਿਰੋਧ ਕਰ ਰਹੇ ਨੇ। ਇਸੇ ਵਿਚਾਲੇ ਜਦ ਜਿਹੜੇ ਉਮੀਦਵਾਰ ਨੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਜਾ ਰਹੇ ਨੇ ਤਾਂ ਕਿਸਾਨਾਂ ਦੇ ਵੱਲੋਂ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸੇ ਵਿਚਾਲੇ ਬਠਿੰਡਾ ਦੇ ਵਿੱਚ ਬੀਕੇਯੂ ਸਿੱਧੂਪੁਰ, ਜੋ ਕਿ ਭਾਜਪਾ ਦੀ ਉਮੀਦਵਾਰ ਪਰਮਪਾਲ ਕੌਰ ਤੋਂ ਸਵਾਲ ਪੁੱਛਣ ਦੇ ਲਈ ਜਦ ਪਹੁੰਚਦੇ ਨੇ ਤਾਂ ਇਸ ਦੌਰਾਨ ਪ੍ਰਸ਼ਾਸਨ ਦੇ ਵੱਲੋਂ ਕਈ ਤਰੀਕੇ ਦੇ ਨਾਲ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਦੌਰਾਨ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਪਹਿਲਾਂ ਤਾਂ ਟੈਂਟ ਵੀ ਨਹੀਂ ਲਗਾਉਣ ਦਿੱਤੇ ਗਏ, ਹਾਲਾਂਕਿ ਬਾਅਦ ਦੇ ਵਿੱਚ ਟੈਂਟ ਲਗਾਉਣ ਦੀ ਇਜਾਜ਼ਤ ਦਿੱਤੀ ਗਈ ਹੈ, ਪਰ ਫਿਰ ਵੀ ਗੱਡੀਆਂ ਖੜੀਆਂ ਕਰਕੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਇਹ ਸੰਘਰਸ਼ ਜਿਹੜਾ ਵਿੱਢਿਆ ਗਿਆ ਤੇ ਜਦ ਤੱਕ ਕੇਂਦਰ ਸਰਕਾਰ ਰਹਿੰਦੀਆਂ ਮੰਗਾਂ ਨਹੀਂ ਪੂਰੀਆਂ ਕਰਦੀ, ਜਿਸ ਦੇ ਵਿੱਚ ਕਿ ਸਵਾਮੀਨਾਥਨ ਦੀ ਰਿਪੋਰਟ, ਐਮਐਸਪੀ ਦੀ ਗਰੰਟੀ, ਲਖੀਮਪੁਰ ਖੀਰੀ ਦੇ ਲਈ ਇਨਸਾਫ ਤੇ ਹੋਰ ਜਿਹੜੇ ਕੇਸ ਕਿਸਾਨਾਂ ਦੇ ਪਾਏ ਗਏ ਸਨ ਉਹ ਰੱਦ ਨਹੀਂ ਹੁੰਦੇ, ਤਦ ਤੱਕ ਇਹ ਸੰਘਰਸ਼ ਵੀ ਜਾਰੀ ਰਹਿਣਗੇ।
ਨਾਮ ਹੈਗਾ ਤੇ ਕਿਹੜੇ ਯੂਨੀਅਨ ਦਾ?
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਏਕਤਾ ਸਿੱਧੂਪੁਰ। ਅੱਜ ਸਾਡਾ ਸਮੁੱਚੇ ਕਹੀਏ ਭਾਰਤ ਦੇ ਵਿੱਚ ਭਾਜਪਾ ਦੇ ਮੰਤਰੀਆਂ ਦਾ, ਭਾਜਪਾ ਦੇ ਪ੍ਰਧਾਨ ਹੋਣ, ਉਹਨਾਂ ਦੇ ਘਰਾਂ ਦੇ ਘਿਰਾਓ ਨੇ। ਘਿਰਾਓ ਇਸ ਕਰਕੇ ਨਾ, ਦੋ ਹਜ਼ਾਰ ਵੀਹ ਦੇ ਵਿੱਚ ਭਾਵੇਂ ਤਿੰਨ ਕਾਲੇ ਕਾਨੂੰਨ ਸਰਕਾਰ ਨੇ ਲਿਆਂਦੇ ਸੀ, ਉਹਨੂੰ ਰੱਦ ਕਰਵਾਉਣ ਦੇ ਲਈ ਸਾਲ ਤੋਂ ਉੱਪਰ ਅੰਦੋਲਨ ਚੱਲਿਆ। ਉਹ ਤਿੰਨ ਕਾਲੇ ਕਾਨੂੰਨ ਰੱਦ ਹੋ ਗਏ, ਪਰ ਕੁਛ ਨਾਲ ਉਹਦੇ ਮੰਗਾਂ ਸੀ ਮੰਨੀਆਂ ਹੋਈਆਂ, ਜਿਵੇਂ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਵਾਉਣਾ, ਐਮਐਸਪੀ ਤੇ ਗਾਰੰਟੀ ਕਾਨੂੰਨ ਬਣਵਾਉਣਾ, ਸਮੁੱਚਾ ਕਰਜ਼ਾ ਖਤਮ ਕਰਨਾ, ਲਖੀਮਪੁਰ ਖੀਰੀ ਜੋ ਕਾਂਡ ਵਾਪਰਿਆ ਸੀ ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ, ਜਿੰਨੇ ਅੰਦੋਲਨ ਦੌਰਾਨ ਹਰਿਆਣਾ, ਰਾਜਸਥਾਨ, ਪੰਜਾਬ ਦੇ ਕਿਸਾਨਾਂ ਤੇ ਝੂਠੇ ਕੇਸ ਦਰਜ ਕੀਤੇ ਸੀ, ਕੇਸ ਪਾਏ ਸੀ, ਉਹਨਾਂ ਨੂੰ ਰੱਦ ਕਰਵਾਉਣਾ। ਇਹ ਸਾਰਾ ਕੁਝ ਮੋਦੀ ਸਰਕਾਰ ਨੇ ਮੰਨਿਆ ਸੀ ਦੋ ਹਜ਼ਾਰ ਵੀਹ ਅੰਦੋਲਨ ਦੌਰਾਨ ਵੀ ਛੇਤੀ ਅਸੀਂ ਇਹਨਾਂ ਨੂੰ ਲਾਗੂ ਕਰਾਂਗੇ, ਪਰ ਅੱਜ ਤੱਕ ਇਹ ਮੰਨੀਆਂ ਮੰਗਾਂ ਲਾਗੂ ਨਹੀਂ ਕੀਤੀਆਂ, ਜਿਹੜਾ ਕਿ ਮਜਬੂਰੀ ਵਸ ਸਾਨੂੰ ਤੇਰਾਂ ਫਰਵਰੀ ਤੋਂ ਦੁਬਾਰਾ ਫਿਰ ਦਿੱਲੀ ਵੱਲ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਉਣ ਦੇ ਲਈ ਦਿੱਲੀ ਜਾ ਰਹੀ ਸੀ, ਪਰ ਇੱਥੋਂ ਦੀ ਸਰਕਾਰ ਨੇ ਤੇ ਹਰਿਆਣਾ ਸਰਕਾਰ ਨੇ ਬਾਰਡਰਾਂ ਤੇ ਵੱਡੇ ਵੱਡੇ ਬੈਰੀਕੇਡ ਲਾ ਕੇ, ਕੰਧਾਂ ਕੱਢ ਕੇ, ਕਿੱਲ ਗੱਡ ਕੇ ਉੱਥੇ ਅੱਜ ਤੱਕ ਘੇਰ ਕੇ ਰੱਖਿਆ। ਭਾਵੇਂ ਕਿ ਸਾਡੇ ਲਗਭਗ ਚਾਰ ਸਾਢੇ ਚਾਰ ਸੌ ਨੌਜਵਾਨ ਅੱਗੇ ਵਧਦੇ ਜ਼ਖਮੀ ਕੀਤੇ ਗਏ, ਬਹੁਤੇ ਕਿਸਾਨਾਂ ਦੀ ਨਿਗਾਹ ਚਲੀ ਗਈ, ਸਾਡੀਆਂ ਟਰੈਕਟਰ ਟਰਾਲੀਆਂ ਵਹੀਕਾਂ ਦੀ ਬੁਰੀ ਤਰ੍ਹਾਂ ਭੰਨ ਤੋੜ ਕੀਤੀ ਗਈ। ਉਹਦੀ ਕੜੀ ਵਜੋਂ ਅਸੀਂ ਐਲਾਨ ਕੀਤਾ ਸੀ ਕਿ ਜੇਕਰ ਮੋਦੀ ਸਰਕਾਰ ਇਹ ਮੰਨੀਆਂ ਮੰਗਾਂ ਲਾਗੂ ਨਹੀਂ ਕਰਦੀ ਤਾਂ ਅਸੀਂ ਆਉਣ ਵਾਲੇ ਦਿਨਾਂ ਵਿੱਚ ਸਾਡੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆਉਣਗੇ ਤਾਂ ਉਦੋਂ ਘੇਰ ਕੇ ਸਵਾਲ ਪੁੱਛਾਂਗੇ। ਪਿੰਡਾਂ ਦੇ ਵਿੱਚ ਸਵਾਲ ਜਵਾਬ ਸੀਗੇ। ਇਸੇ ਕੜੀ ਤਹਿਤ ਅੱਜ ਅਸੀਂ ਪਰਮਪਾਲ ਕੌਰ ਮਲੂਕਾ ਦੇ ਘਰ ਅੱਗੇ ਆਏ ਹਾਂ, ਪਰ ਅਸੀਂ ਕੱਲ੍ਹ ਮੀਟਿੰਗ ਕਰਕੇ ਇੱਥੋਂ ਦੇ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਸੀ। ਖੁਦ ਅਸੀਂ ਇੱਥੋਂ ਆ ਕੇ ਟੈਂਟ ਵਗੈਰਾ ਦਾ ਸਾਰਾ ਜਾਇਜ਼ਾ ਲੈ ਕੇ ਗਏ ਹਾਂ, ਪਰ ਤੜਕੇ ਦਾ ਇੱਥੋਂ ਦੇ ਜੇ ਕਹਿ ਲਈਏ ਗੁਰਪ੍ਰੀਤ ਮਲੂਕਾ, ਉਹਦੇ ਘਰ ਵਾਲਾ, ਉਹਨੇ ਇੱਥੋਂ ਦੇ ਮੁਹੱਲੇ ਵਾਲੇ ਇਕੱਠੇ ਕਰਕੇ ਬੜਾ ਜ਼ੋਰ ਲਾਇਆ ਕਿ ਸਾਡੀ ਸੜਕ ਕਿਵੇਂ ਰੋਕੋਗੇ, ਘਰ ਕਿਵੇਂ ਰੋਕੋਗੇ। ਸਾਡੇ ਕੋਲੇ ਨੇਕਾਂ ਧਾਰਨਾ ਸੀ ਕਿ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਜਾ ਕੇ ਜ਼ਬਰਦਸਤੀ ਕਿਵੇਂ ਕਰਦੇ ਹੋ, ਇਹ ਸਵਾਲ ਜਵਾਬ ਪੁੱਛਣਾ ਹੈ। ਪਰ ਬੜੀ ਮਸ਼ੱਕਤ ਦੇ ਨਾਲ ਤੁਸੀਂ ਦੇਖ ਰਹੇ ਹੋ, ਅਸੀਂ ਲਗਭਗ ਸੱਤ ਵਜੇ ਦੇ ਇੱਥੋਂ ਜਦੋਜਹਿਦ ਕਰ ਰਹੇ ਹਾਂ। ਪ੍ਰਸ਼ਾਸਨ ਇੱਧਰਲਾ ਵੀ ਗੇਟ ਬੰਦ ਕਰਤਾ, ਉੱਧਰਲਾ ਵੀ ਕਰਤਾ ਵੀ ਇੱਥੇ ਨਹੀਂ ਆਉਣ ਦਿੰਦੇ। ਸਾਡਾ ਇੱਕ ਹੀ ਸਵਾਲ ਸੀ ਵੀ ਇੱਥੇ ਨਹੀਂ ਆਉਣਾ ਸੀ, ਸੜਕਾਂ ਤੇ ਬਹਿਣਾ, ਟੈਂਪਰੇਚਰ ਆ ਜਿਹੜਾ ਗਰਮੀ ਦਾ ਬਹੁਤ ਜ਼ਿਆਦਾ ਆ। ਜੇਕਰ ਸਾਡੇ ਕਿਸੇ ਵੀ ਬਜ਼ੁਰਗ ਨੌਜਵਾਨ ਮਾਤਾ ਦਾ, ਮਾਂ ਮਾਂ ਭੈਣ ਦਾ ਜਾਨੀ ਮਾਨੀ ਨੁਕਸਾਨ ਹੁੰਦਾ ਤਾਂ ਪਹਿਲਾ ਜ਼ਿੰਮੇਵਾਰ ਪਰਮਪਾਲ ਕੌਰ ਮਲੂਕਾ, ਉਹਦੇ ਘਰ ਵਾਲਾ ਤੇ ਇੱਥੋਂ ਦਾ ਪ੍ਰਸ਼ਾਸਨ ਹੋਵੇਗਾ, ਜੇਕਰ ਸਾਡੇ ਕਿਸੇ ਵੀ ਨੌਜਵਾਨ ਬਜ਼ੁਰਗ ਨੂੰ ਕੋਈ ਜਾਨੀ ਮਾਨੀ ਨੁਕਸਾਨ ਹੁੰਦਾ। ਪਰ ਫਿਰ ਥੋੜ੍ਹੇ ਚਿਰ ਬਾਅਦ ਪ੍ਰਸ਼ਾਸਨ ਲੈ ਕੇ ਆਏ ਵੀ ਇੱਥੇ ਟੈਂਟ ਲਾਉਣ ਦਿੰਦੇ ਆ, ਜਿਹੜਾ ਕਿ ਜਾਣਬੁੱਝ ਕੇ ਦੋਨੇ ਸ਼ੈੱਡਾਂ ਤੇ ਸੜਕ ਗੱਡੀਆਂ ਨਾਲ ਭਰੀ ਹੋਈ ਸੀ। ਹਲੇ ਵੀ ਦੇਖ ਰਹੇ ਹੋ ਸ਼ੈੱਡ ਤੇ ਗੱਡੀਆਂ ਖੜਾਈਆਂ ਹੋਈਆਂ। ਅਸੀਂ ਵਾਰ-ਵਾਰ ਕਹਿ ਰਹੇ ਵੀ ਗੱਡੀਆਂ ਪਾਸੇ ਕਰ ਲਓ ਤਾਂ ਕਿ ਕੋਈ ਸ਼ਰਾਰਤ ਨਾ ਕਰ ਜੇ, ਫਿਰ ਸਾਡੇ ਤੇ ਤੁਸੀਂ ਕਹੋ ਆ ਸਾਡੀ ਗੱਡੀ ਭੰਨਤੀ, ਆਹ ਕਰਤਾ। ਜਿਸ ਕਰਕੇ ਅਸੀਂ ਜਿਹੜਾ ਸਾਡਾ ਪ੍ਰੋਗਰਾਮ ਉਲੀਕਿਆ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਵੱਲੋਂ, ਉਹਦੀ ਕੜੀ ਤਹਿਤ ਅਸੀਂ ਲਗਭਗ ਚਾਰ ਵਜੇ ਤੱਕ ਇਹਦੇ ਦਫ਼ਤਰ ਮੂਹਰੇ ਆਪਦਾ ਜਿਹੜਾ ਘਿਰਾਓ ਆ, ਸਾਡਾ ਧਰਨਾ, ਉਹ ਨਿਰੰਤਰ ਜਾਰੀ ਰੱਖਾਂਗੇ। ਅਸੀਂ ਇਹ ਵੀ ਮੰਗ ਕਰੀ ਆ ਕਿ ਸਾਡੇ ਨਾਲ ਕੇ ਬਹਿ ਕੇ ਜਿਹੜੇ ਸਾਡੇ ਸਵਾਲ ਨੇ ਜਾਂ ਇਹਦੀ ਸਰਕਾਰ ਦੇ ਵਿੱਚ ਇਹ ਭਾਈਵਾਲ ਆ ਜਾਂ ਟਿਕਟ ਲੜਨ ਜਾ ਰਹੀ ਆ, ਇਹ ਸਾਨੂੰ ਦੱਸੇ ਵੀ ਉਹ ਸਾਡੀਆਂ ਮੰਨੀਆਂ ਮੰਗਾਂ ਅੱਜ ਤੱਕ ਲਾਗੂ ਕਿਉਂ ਨਹੀਂ ਦਿੱਤੀਆਂ। ਇਹ ਸਾਰੇ ਕਾਸੇ ਨੂੰ ਲੈ ਕੇ ਅੱਜ ਅਸੀਂ ਇਸ ਦਫ਼ਤਰ ਮੂਹਰੇ ਚਾਰ ਵਜੇ ਤੱਕ ਮੁਕੰਮਲ ਘਿਰਾਓ ਰੱਖਾਂਗੇ।
ਬੀਜੇਪੀ ਆਗੂ ਅਰਵਿੰਦ ਖੰਨਾ ਨੇ ਵੀ ਕੱਲ੍ਹ ਕਿਹਾ, ਕਹਿੰਦਾ ਜਿਹੜੇ ਕਿਸਾਨ ਹੈਗੇ ਉਹ ਤਾਂ ਖੇਤਾਂ ਵਿੱਚ ਹੈ, ਜਿਹੜੇ ਵਿਰੋਧ ਕਰ ਰਹੇ ਆ ਇਹ ਤਾਂ ਆਪਣੇ ਆਮ ਆਦਮੀ ਪਾਰਟੀ ਦੇ ਭੇਜੇ ਹੋਏ ਬੰਦੇ ਨੇ।
ਦੇਖੋ, ਇਹ ਸਾਰੇ ਜੇ ਕਹਿ ਲਈਏ ਇੱਕ ਬੜੀ ਦੇ ਬੱਚੇ ਨੇ। ਇਹਨਾਂ ਨੂੰ ਇਹ ਨਹੀਂ ਹਾਲੇ ਤੱਕ ਪਤਾ ਲੱਗਿਆ ਭੋਲੇ ਲੋਕਾਂ ਨੂੰ ਵੀ ਕਿਸਾਨ ਕੌਣ ਆ। ਜਿਵੇਂ ਕਹਿੰਦੇ ਨਾ ਆਮ ਪਾਰਟੀ ਦੇ ਕੌਣ, ਸਾਰੇ ਰਲ ਮਿਲ ਕੇ ਗੇਮ ਖੇਡ ਰਹੇ ਨੇ, ਜਿਸ ਕਰਕੇ ਇਹਨਾਂ ਨੂੰ ਹਲੇ ਅਸੀਂ ਤੇ ਇਹ ਕਹਾਂਗੇ ਪਤਾ ਨਹੀਂ ਕਿਸਾਨ ਕੌਣ। ਅਸੀਂ ਭੋਲੇ ਲੋਕੋ ਕਿਸਾਨ ਆ, ਖੇਤਾਂ ਵਾਲੇ, ਪਿੰਡਾਂ ਦੇ ਵਿੱਚੋਂ ਆਇਆ, ਖੇਤਾਂ ਚੋਂ ਆਇਆ, ਸਾਡੇ ਕਿਸਾਨ ਆ ਰਹੇ ਨੇ। ਕੋਈ ਇੱਥੇ ਅਕਾਲੀ ਦਲ ਦਾ ਨਹੀਂ, ਕੋਈ ਆਮ ਦਾ ਨਹੀਂ, ਨਿਰੋਲ ਗੈਰ ਰਾਜਨੀਤਿਕ ਪਾਰਟੀਆਂ ਸੰਬੰਧਿਤ ਕਿਸਾਨ ਜਿਹੜੇ ਕਿ ਵਿਰੋਧ ਵੀ ਕਰਦੇ ਆ ਤੇ ਅੱਜ ਵਿਰੋਧ ਇਹਨਾਂ ਦਾ ਵੀ ਜਾਰੀ ਆ ਤੇ ਜਿਹੜੀਆਂ ਮਾਨ ਸਰਕਾਰ ਵਾਅਦਾ ਕਰਕੇ ਭੱਜੀ ਆ ਉਹਨਾਂ ਦਾ ਵੀ ਜਾਰੀ ਆ। ਜਿਸ ਕਰਕੇ ਨਿਰੋਲ ਕਿਸਾਨ ਅਸੀਂ ਆਪਦੀਆਂ ਹੱਕੀ ਮੰਗਾਂ ਜਿਹੜੀਆਂ ਮੰਨੀਆਂ ਨੇ ਉਹਨਾਂ ਨੂੰ ਲਾਗੂ ਕਰਵਾਉਣ ਲਈ ਅੱਜ ਬੈਠੇ।
ਕਹਿਣਾ ਚਾਹੁੰਦੇ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ?
ਹਾਂਜੀ, ਮੈਂ ਅਮਰਜੀਤ ਕੌਰ ਬਠਿੰਡਾ, ਬੀਕੇਯੂ ਏਕਤਾ ਸਿੱਧੂਪੁਰ। ਅੱਜ ਜਿਹੜਾ ਅਸੀਂ ਪਰਮਪਾਲ ਕੌਰ ਸਿੱਧੂ ਦਾ ਬੀਜੇਪੀ ਦੀ ਕੈਂਡੀਡੇਟ ਹੈ ਜਿਹੜੀ ਬਠਿੰਡਾ ਤੋਂ, ਇਹਦਾ ਜਿਹੜਾ ਘਰ ਘੇਰਿਆ ਹੈਗਾ। ਇਹ ਅਸੀਂ ਦੇਖੋ, ਜਿਹੜੀ ਬੀਜੇਪੀ ਦੀ ਸਰਕਾਰ ਹੈ, ਅਸੀਂ ਦੂਜੀਆਂ ਪਾਰਟੀਆਂ ਨੂੰ ਵੀ ਅਸੀਂ ਉਹ ਨਹੀਂ ਕਰਦੇ ਵੀ ਸਲਾਉਂਦੇ ਨਹੀਂ ਹੈਗੇ, ਪਰ ਜਿਹੜੀ ਬੀਜੇਪੀ ਦੀ ਸਰਕਾਰ ਹੈ ਇਹ ਖਾਸ ਕਰਕੇ ਜਿਹੜੀ ਕਿਸਾਨਾਂ ਦੀ ਕਾਤਲ ਹੈ। ਜਿਹੜੇ ਸਾਡੇ ਸ਼ੁਭਕਰਨ ਵੀਰ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ, ਸਾਡੇ ਅਨੇਕਾਂ ਜਿਹੜੇ ਵੀਰ ਆ ਜਿਹੜੇ ਫੱਟੜ ਹੋਏ ਆ, ਤੇ ਜਿਹੜੀ ਇਹ ਇੰਨਾ ਕੁਛ ਜਿਹੜਾ ਬੀਜੇਪੀ ਨੇ ਸਰਕਾਰ ਨੇ ਕੀਤਾ, ਪਰ ਹੁਣ ਜਿਹੜੀ ਬੀਜੇਪੀ ਦੀ ਸਰਕਾਰ ਹੈ ਇੰਨੀ ਕੁ ਜਿਵੇਂ ਕਹਿ ਦਈਏ ਵੀ ਗਿਰੀ ਹੋਈ, ਇੰਨੀ ਕੁ ਇਹ ਪੰਜਾਬ ਪ੍ਰਤੀ ਇੰਨੀ ਕੁ ਘਟੀਆ ਸੋਚ ਰੱਖਦੀ ਆ। ਜਿਹੜਾ ਮੋਦੀ ਵੋਟਾਂ ਵਾਸਤੇ ਆਇਆ ਹੈਗਾ, ਇੱਥੇ ਪੰਜਾਬ ਦੇ ਵਿੱਚ ਆਇਆ, ਉਸ ਤੋਂ ਬਾਅਦ ਜਿਵੇਂ ਅਮਿਤ ਸ਼ਾਹ, ਸਾਰੇ ਦੇ ਸਾਰੇ ਜਿੰਨੇ ਵੀ ਸੱਤਾ ਦੇ ਵਿੱਚ ਬੈਠੇ ਨੇ ਕੇਂਦਰੀ ਮੰਤਰੀ, ਸਾਰੇ ਦੇ ਸਾਰੇ ਜਿਹੜੇ ਪੰਜਾਬ ਦੇ ਵਿੱਚ ਹੀ ਇਹਨਾਂ ਦੀ ਜਿਹੜੀ ਨਿਗਾਹ ਟਿਕੀ ਹੋਈ ਆ। ਜਿਵੇਂ ਸਿਮਰਤੀ ਇਰਾਨੀ ਆ, ਅੱਜ ਉਹਦਾ ਵੀ ਜਿਵੇਂ ਬਹੁਤ ਵੱਡਾ ਇੱਥੇ ਜਿਹੜਾ ਹੈਗਾ ਰੋਡ ਮਾਰਚ ਦੇ ਵਿੱਚ ਇਹਨਾਂ ਦਾ ਸਾਥ ਦੇ ਰਹੀ ਆ, ਪਰ ਇਹਨਾਂ ਦੀ ਸਾਰਿਆਂ ਦੀ ਨਿਗਾਹ ਜਿਹੜੀ ਹੈਗੀ ਪੰਜਾਬ ਤੇ ਟਿਕੀ ਹੋਈ ਹੈ ਵੀ ਜਿਹੜੇ ਪੰਜਾਬ ਨੂੰ ਦੇ ਲੋਕਾਂ ਨੂੰ ਕਿਵੇਂ ਖਤਮ ਕਰਨਾ ਹੈ, ਪੰਜਾਬ ਦੇ ਲੋਕਾਂ ਨੂੰ ਕਿਵੇਂ ਇਹਨਾਂ ਨੇ ਟਾਰਗੇਟ ਕੀਤਾ ਹੋਇਆ। ਇਹਨਾਂ ਨੇ ਜਿਹੜਾ ਅਮਿਤ ਸ਼ਾਹ ਨੇ ਕੱਲ੍ਹ ਇੱਕ ਬਿਆਨ ਦਿੱਤਾ ਵੀ ਸਿੱਖਾਂ ਨੂੰ ਮਾਫ ਨਹੀਂ ਕੀਤਾ ਜਾਊਗਾ, ਸਿੱਧਾ ਤੇ ਸਿੱਧਾ ਜਿਹੜਾ ਉਹ ਹੈਗਾ ਉਹ ਸਿੱਧਾ ਤੇ ਸਿੱਧਾ ਵਾਰ ਹੈ ਸਾਡੇ ਬੰਦੀ ਸਿੰਘ ਜਿਹੜੇ ਇਸ ਟਾਈਮ ਜੇਲ੍ਹਾਂ ਦੇ ਵਿੱਚ ਬੰਦ ਨੇ, ਆਪਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਤੇ ਸਿੱਧਾ ਤਾਂ ਸਿੱਧਾ ਇਹ ਬਿਆਨ ਉਹਨਾਂ ਤੇ ਜਾਂਦਾ ਵੀ ਇਹ ਸਿੱਖਾਂ ਨੂੰ ਜਿਹੜਾ ਹੈਗਾ ਬੀਜੇਪੀ ਦੀ ਸਰਕਾਰ ਕਹਿੰਦੀ ਹੈ ਵੀ ਅਸੀਂ ਕਦੇ ਮਾਫ ਨਹੀਂ ਕਰਾਂਗੇ। ਮੈਂ ਇੱਥੇ ਇਹ ਕਹੂੰਗੀ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਜਦੋਂ ਇਹ ਸ਼ਰੇਆਮ ਜਿਹੜੇ ਆਪਦੇ ਬਿਆਨ ਦੇ ਰਹੇ ਆ, ਕਿ ਤੁਹਾਨੂੰ ਇਹਨਾਂ ਦੇ ਬਿਆਨਾਂ ਤੋਂ ਤੁਹਾਨੂੰ ਸਮਝ ਨਹੀਂ ਆਉਂਦੀ ਵੀ ਜਿਹੜੀ ਬੀਜੇਪੀ ਸਰਕਾਰ ਹੈਗੀ ਹੈ ਇਹ ਕੀ ਕਰ ਰਹੀ ਹੈ ਪੰਜਾਬ ਦੇ ਲੋਕਾਂ ਪ੍ਰਤੀ, ਕਿਵੇਂ ਇਹ ਧਰਮਾਂ ਦੇ ਨਾਂ ਤੇ ਨਫ਼ਰਤ ਫੈਲਾਉਂਦੀ ਹੈ ਬੀਜੇਪੀ ਸਰਕਾਰ।
ਇਹ ਉੱਨੀ ਸੌ ਚੁਰਾਸੀ ਉਦੋਂ ਕਾਂਗਰਸ ਦੀ ਸਰਕਾਰ ਸੀਗੀ, ਜੇ ਆਪਾਂ ਕਹਿ ਦਈਏ ਬੇਅਦਬੀ ਦਾ ਮਸਲਾ ਅਕਾਲੀ ਦਲ ਦੇ ਮਾਮ ਟਾਈਮ 'ਚ ਹੋਇਆ, ਕੀ ਕਾਰਨ ਆ ਵੀ ਬੀਜੇਪੀ ਦਾ ਹੀ ਵਿਰੋਧ ਜ਼ਿਆਦਾ ਕੀਤਾ ਜਾ ਰਿਹਾ, ਜਿਹੜੇ ਬਾਕੀ ਮਸਲੇ ਉਹ ਸਾਰੇ ਥੱਲੇ ਰਹਿ ਗਏ?
ਦੇਖੋ, ਵੈਸੇ ਤਾਂ ਇਹ ਸਾਰੇ ਜਿੰਨੇ ਵੀ ਹੈਗੇ ਆ ਸਾਰੇ ਆਪਸ ਵਿੱਚ ਮਾਮੇ ਭੂਆ ਦੇ ਪੁੱਤ ਹੀ ਨੇ, ਸਾਰੇ ਮਿਲੇ ਹੋਏ ਨੇ, ਸਾਰੇ ਇਕੱਠੇ ਬਹਿ ਕੇ ਇਹ ਕੌਫੀਆਂ ਪੀਂਦੇ ਨੇ, ਸਾਰੇ ਇਕੱਠੇ ਬਹਿ ਕੇ ਇਹ ਕਿਤੇ ਨਾ ਕਿਤੇ ਪੈਗ ਲਾਉਂਦੇ ਨੇ, ਇਹ ਸਾਰੇ ਇੱਕੋ ਹੀ ਨੇ। ਪਰ ਵੀ ਜਿਹੜਾ ਕਿਸਾਨਾਂ ਵਾਸਤੇ ਜਿਹੜਾ ਇਹਨਾਂ ਨੇ ਕੀਤੇ ਹੈਗੇ, ਇੰਨੇ ਮਾੜੀ ਘਟੀਆ ਸੋਚ ਇਹਨਾਂ ਨੇ ਕਿਸਾਨਾਂ ਵਾਸਤੇ ਰੱਖੀ ਆ। ਅਸੀਂ ਸਾਢੇ ਤਿੰਨ ਮਹੀਨਿਆਂ ਤੋਂ ਜਿਵੇਂ ਅਸੀਂ ਬਾਰਡਰਾਂ ਤੇ ਬੈਠੇ ਹਾਂ, ਆਪਦੀਆਂ ਹੱਕੀ ਮੰਗਾਂ ਨੂੰ ਲੈ ਕੇ ਬੈਠੇ ਹਾਂ, ਸੈਂਟਰ ਗਵਰਨਮੈਂਟ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੇ, ਨਾ ਕਿ ਅਸੀਂ ਕੋਈ ਨਵੀਆਂ ਮੰਗਾਂ ਲੈ ਕੇ ਬੈਠੇ ਹਾਂ। ਉਹਦੇ ਵਿੱਚ ਹੈ ਕਿ ਐਮ ਐਸ ਪੀ ਜਿਹੜੀ ਮੇਨ ਮੰਗ ਹੈਗੀ ਆ, ਐਮ ਐਸ ਪੀ ਕਿਉਂ ਨਹੀਂ ਚਾਹੀਦੀ? ਇੱਕ ਸੂਈ ਤੋਂ ਲੈ ਕੇ ਜਹਾਜ਼ ਤੱਕ ਜੋ ਵੀ ਆਪਦੀ ਚੀਜ਼ ਬਣਾਉਂਦਾ ਹੈ, ਆਪਦੇ ਰੇਟ ਉਹ ਆਪ ਆਪਦੇ ਮਨ ਨਾਲ ਉਹ ਤੈਅ ਕਰਦਾ, ਤੇ ਫਿਰ ਕਿਸਾਨ ਕਿਉਂ ਨਹੀਂ ਜਿਹੜਾ ਹੈਗਾ ਉਹਨੂੰ ਆਪਦੀ ਜਿਹੜਾ ਫਸਲ ਦਾ ਮੁੱਲ ਸਹੀ ਰੇਟ ਤੇ ਮਿਲਣਾ ਚਾਹੀਦਾ? ਕੀ ਚਾਹੁੰਦੇ ਆ ਐਮ ਐਸ ਪੀ ਇਹੀ ਵੀ ਜਿਹੜਾ ਹੁਣ ਦੇਖੋ ਆਲੂ ਆ, ਇੱਕ ਕਿਸਾਨ ਤੋਂ ਆਲੂ ਕੀ ਰੇਟ ਖਰੀਦਿਆ ਜਾਂਦਾ, ਉਹੀ ਆਲੂ ਦੀ ਚਿਪਸ ਬਣਦੀ ਆ ਤੇ ਉਹ ਇੱਕ ਛੋਟੇ ਛੋਟੇ ਪੈਕਟਾਂ ਦੇ ਵਿੱਚ ਪਾ ਕੇ ਜਿਵੇਂ ਦਸ ਰੁਪਏ ਦਾ ਪੈਕਟ ਵਿਕਦਾ। ਤਾਂ ਲੁੱਟ ਜਿਹੜੀ ਹੋ ਰਹੀ ਹੈ ਆਮ ਲੋਕਾਂ ਦੀ ਤੇ ਕਿਸਾਨਾਂ ਦੀ ਹੋ ਰਹੀ ਹੈ। ਉਸ ਕਰਕੇ ਅਸੀਂ ਜਿਹੜਾ ਐਮ ਐਸ ਪੀ ਦੇ ਜਿਹੜੇ ਇਹ ਮੰਗ ਨੂੰ ਰੱਖਿਆ ਹੋਇਆ, ਕਰਜ਼ਾ ਮਾਫੀ ਨੂੰ। ਦੇਖੋ, ਜਿਹੜੇ ਇਹਨਾਂ ਦੇ ਅਡਾਨੀਆਂ ਅੰਬਾਨੀਆਂ ਦੇ ਵੱਡੇ ਮਗਰਮੱਛਾਂ ਦੇ ਜਿਹੜੇ ਲੋਕ ਆ, ਨੀਰਵ ਮੋਦੀ ਵਰਗੇ ਆ, ਲੈ ਕੇ ਲੱਖਾਂ ਕਰੋੜਾਂ ਰੁਪਈਆ ਉਹ ਬਾਹਰਲੇ ਦੇਸ਼ਾਂ ਨੂੰ ਭੱਜ ਗਏ। ਜਦੋਂ ਉਹਨਾਂ ਦਾ ਇਹ ਕਰਜ਼ਾ ਮਾਫ ਕਰ ਸਕਦੇ ਆ ਤੇ ਫਿਰ ਕਿਸਾਨਾਂ ਦਾ ਕਿਉਂ ਨਹੀਂ ਕਰ ਸਕਦੇ? ਕਿਉਂਕਿ ਕਿਸਾਨ ਕਦੇ ਕਹਿ ਦਿੰਦੇ ਆ ਇਹ ਆਤੰਕਵਾਦੀ ਹੈ, ਕਦੇ ਕਹਿ ਦਿੰਦੇ ਇਹ ਵੱਡੀਆਂ ਗੱਡੀਆਂ, ਕਿਉਂਕਿ ਜਿਹੜੇ ਕਿਸਾਨ ਹੈ ਦਿਨ ਰਾਤ ਸੱਪਾਂ ਦੀਆਂ ਸਿਰੀਆਂ ਲਤੜਦੇ ਆ, ਦੇਸ਼ ਦੁਨੀਆ ਦੇ ਦਾ ਢਿੱਡ ਭਰਦੇ ਆ, ਅੰਨਦਾਤਾ ਕਹਿਲਾਉਂਦਾ ਹੈ ਕਿਸਾਨ। ਫਿਰ ਦੇਖੋ, ਇਹਨਾਂ ਦਾ ਜੀ ਨਹੀਂ ਕਰਦਾ ਵੀ ਇਹ ਵੱਡੀਆਂ ਗੱਡੀਆਂ ਤੇ ਨਹੀਂ ਘੁੰਮ ਸਕਦੇ, ਇਹਨਾਂ ਦੇ ਬੱਚੇ ਆ ਜਿਹੜੇ ਉਹ ਨਹੀਂ ਵੱਡੀਆਂ ਗੱਡੀਆਂ ਤੇ ਘੁੰਮ ਸਕਦੇ। ਪਰ ਕੁੱਲ ਮਿਲਾ ਕੇ ਸਾਡੀ ਜਿਹੜੀ ਪਰਸਨਲੀ ਸੋਚ ਨੂੰ ਲੈ ਕੇ ਅਸੀਂ ਜਥੇਬੰਦਕ ਹੋਏ ਆ, ਬਸ ਇਹੀ ਆ ਵੀ ਜਿਹੜੀ ਇਹ ਬੀਜੇਪੀ ਦੀ ਸਰਕਾਰ ਹੈ, ਇਹ ਕਿਤੇ ਨਾ ਕਿਤੇ ਹਰ ਧਰਮਾਂ ਦੇ, ਜਿੰਨੇ ਵੀ ਧਰਮਾਂ ਦੇ, ਹਰ ਧਰਮਾਂ ਦੇ ਲੋਕਾਂ ਨੂੰ ਇਹ ਆਪਸ ਦੇ ਵਿੱਚ ਲੜਾਉਂਦੀ ਹੈ।
ਪਿਛਲੇ ਪਲਾਨ ਵੀ ਇਹਨਾਂ ਨੇ ਐਲਾਨ ਕੀਤਾ ਸੀ ਕਿ ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ ਲਾਗੂ ਕੀਤੀ ਜਾਊਗੀ, ਪਰ ਉਹ ਲਾਗੂ ਨਹੀਂ ਕੀਤੀ ਗਈ। ਹੁਣ ਕਹਿੰਦੇ ਅਸੀਂ ਵੀ ਐਮਐਸਪੀ ਵੀ ਦੇਣ ਨੂੰ ਤਿਆਰ ਹੈਗੇ।
ਦੇਖੋ, ਕਹਿੰਦੇ ਆ ਨਾ ਜੀ ਐਮਐਸਪੀ ਦੇਣ ਨੂੰ ਤਿਆਰ ਆ, ਕਹਿੰਦੇ ਆ, ਕਿਹਾ ਤਾਂ ਇਹਨਾਂ ਨੇ ਜਦੋਂ ਅਸੀਂ ਦਿੱਲੀ ਅੰਦੋਲਨ ਉੱਥੋਂ ਦਿੱਲੀ ਦੇ ਬਾਰਡਰਾਂ ਤੋਂ ਜਦੋਂ ਅਸੀਂ ਉੱਠ ਕੇ ਆਏ ਆ, ਉਦੋਂ ਵੀ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਐਮਐਸਪੀ ਦੇਵਾਂਗੇ, ਤੁਸੀਂ ਜਾਓ, ਕਹਿੰਦੇ ਆ ਨਾ, ਪਰ ਕਰ ਕਰਕੇ ਕੁਝ ਨਹੀਂ ਦਿਖਾਉਂਦੇ।